ਵਿੱਚ ਜਥੇਦਾਰ ਜੀ ਬਾਰੇ ਵੀ ਤੇ ਲੈਂਡ ਪੂਲਿੰਗ ਬਾਰੇ ਵੀ ਦੱਸਿਆ। ਮੈਂ ਤੁਹਾਨੂੰ ਮੀਡੀਆ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਜੇ ਲੈਂਡ ਪੂਲਿੰਗ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨਾ ਲੜਦਾ ਤਾਂ ਨੁਕਸਾਨ ਇਕੱਲੇ ਕਿਸਾਨਾਂ ਦਾ ਨਹੀਂ, ਪੰਜਾਬ ਦੇ ਮਜ਼ਦੂਰਾਂ ਦਾ ਵੀ ਸੀ, ਪੰਜਾਬ ਦੇ ਸ਼ਹਿਰ ਦੇ ਲੋਕਾਂ ਦਾ, ਸ਼ਹਿਰ ਦੇ ਵਪਾਰੀਆਂ ਦਾ ਵੀ ਬਹੁਤ ਵੱਡਾ ਸੀ। ਔਰ ਇੱਥੇ ਤੱਕ ਕਿ ਪੰਜਾਬ ਪੁਲਿਸ, ਲੁਧਿਆਣੇ ਦੀ ਪੁਲਿਸ, ਡੀਸੀ, ਸਾਰੇ ਅਫਸਰ ਰਲ ਕੇ ਜਿੰਨੇ ਬਿਲਡਰਾਂ ਦੀਆਂ ਜ਼ਮੀਨਾਂ ਪਈਆਂ ਸੀ ਉਹਨਾਂ ਨੂੰ ਬੁਲਾ ਕੇ ਥ੍ਰੈਟ ਕਰਦੇ ਸੀ ਕਿ ਸਾਨੂੰ ਕੰਸੈਂਟ ਲੈਟਰ ਦਿਓ। ਜਿਨ੍ਹਾਂ ਦੀਆਂ ਬਹੁਤ ਕੀਮਤੀ ਜ਼ਮੀਨਾਂ ਸੀ, ਇਹਨਾਂ ਤੋਂ ਲੈ ਕੇ ਇਹਨਾਂ ਲੋਕਾਂ ਨੇ ਅੱਗੇ ਦਿੱਲੀ ਦੇ ਬਿਲਡਰਾਂ ਨੂੰ ਵੇਚਣੀਆਂ ਸੀ। ਤੇ ਜਦੋਂ ਸਾਰੇ ਬਿਲਡਰ ਸੀ ਇਕੱਠੇ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਕੋਲੇ ਗਏ ਤੇ ਉਹਨਾਂ ਨੇ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਔਰ ਉਹਨਾਂ ਨੂੰ ਕਿਹਾ ਕਿ ਜੇ ਕਿਸੇ ਵੀ ਬਿਲਡਰ, ਕਲੋਨਾਈਜ਼ਰ ਜਾਂ ਸ਼ਹਿਰੀ ਕਿਸੇ ਵਪਾਰੀ ਨੂੰ ਤੁਸੀਂ ਥ੍ਰੈਟ ਕੀਤਾ ਤਾਂ ਉਹਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਇੱਥੇ ਆ ਕੇ ਲੁਧਿਆਣੇ 'ਚ ਲੜੂਗਾ, ਅਸੀਂ ਕਿਸੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਲੜਾਈ ਜੇ ਲੜੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਹੈ। ਜਿੱਦਣ ਪਾਲਿਸੀ ਅਨਾਉਂਸ ਹੋਈ, ਪਹਿਲੇ ਦਿਨ ਟਵੀਟ ਪ੍ਰਧਾਨ ਜੀ ਨੇ ਕੀਤਾ, ਅਗਲੇ ਦਿਨ ਪ੍ਰੈਸ ਨੋਟ ਦਿੱਤਾ, ਫਿਰ ਲੁਧਿਆਣੇ ਗਲਾਡਾ ਦੇ ਬਾਹਰ ਧਰਨਾ ਲਾਇਆ, ਡੀਸੀ ਆਫਿਸ ਦੇ ਬਾਹਰ ਧਰਨਾ ਲਾਇਆ, ਮੋਹਾਲੀ 'ਚ ਧਰਨਾ ਲਾਇਆ ਔਰ ਬਠਿੰਡੇ ਧਰਨਾ ਲਾਇਆ। ਤੇ ਜਿੱਦਣ ਇਹ ਵਾਪਸ ਇਹਨਾਂ ਨੇ ਲਈ ਹੈ ਔਰ ਪਟਿਆਲੇ ਧਰਨਾ ਲਾਇਆ ਉਦਣ। ਔਰ ਸਾਡਾ ਜਿਹੜਾ ਧਰਨਾ ਸਾਡੀ ਪਾਰਟੀ ਸਰਦਾਰ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਅਨਾਉਂਸ ਕੀਤਾ ਸੀ ਕਿ ਜੇ ਪਾਲਿਸੀ ਵਾਪਸ ਨਹੀਂ ਹੁੰਦੀ ਤਾਂ ਅਸੀਂ ਪਹਿਲੀ ਤਰੀਕ ਤੋਂ 501 ਬੰਦੇ ਦਾ ਜੱਥਾ ਡੇਲੀ ਅਸੀਂ ਗ੍ਰਿਫਤਾਰੀਆਂ ਦੇਵਾਂਗੇ। ਅੱਜ ਹੁਣ ਕਈ ਵਾਰੀ ਸੋਸ਼ਲ ਮੀਡੀਆ ਤੇ ਦੇਖੀਦਾ ਕਿ ਕਈ ਪੋਲੀਟੀਕਲ ਪਾਰਟੀਆਂ ਬੜੇ ਬੜੇ ਬਿਆਨ ਦਿੰਦੀਆਂ ਨੇ, ਪਰ ਧਰਨਾ ਕਿਸੇ ਨੇ ਨਹੀਂ ਲਾਇਆ, ਕਿਉਂਕਿ ਡਰਦੇ ਸੀ ਕਿਸੇ ਦੀ ਬੱਸਾਂ ਦੀ ਇਨਕੁਆਇਰੀ ਹੈ, ਕਿਸੇ ਦੀ ਹੋਰ ਕਿਸੇ ਕਿਸਮ ਦੀ ਇਨਕੁਆਇਰੀ ਹੈ, ਤੇ ਸਾਰੇ ਸਿਰਫ ਅਖਬਾਰਾਂ 'ਚ ਇੱਕ ਅੱਧਾ ਬਿਆਨ ਦਿੱਤਾ ਤੇ ਚੁੱਪ ਕਰਕੇ ਬਹਿ ਗਏ। ਇਸ ਕਰਕੇ ਮੈਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ, ਸਮੁੱਚੇ ਵਰਕਰ, ਸਾਡੇ ਪ੍ਰਧਾਨ ਜੀ ਔਰ ਜਿਨ੍ਹਾਂ ਲੋਕਾਂ ਨੇ ਸਾਡਾ ਸਾਥ ਦਿੱਤਾ, ਅਸੀਂ ਉਹਨਾਂ ਦੇ ਸਾਰਿਆਂ ਦੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਪੰਜਾਬ ਨੂੰ ਲੁੱਟੇ ਜਾਣ ਤੋਂ ਤੁਸੀਂ ਬਚਾਇਆ, ਅਕਾਲੀ ਦਲ ਦਾ ਸਹਿਯੋਗ ਦਿੱਤਾ। ਅਕਾਲੀ ਦਲ ਹਮੇਸ਼ਾ ਵਪਾਰੀਆਂ ਦਾ, ਸ਼ਹਿਰੀਆਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ ਰਾਖਾ ਸੀਗਾ ਤੇ ਰਾਖਾ ਰਹੂਗਾ।